ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਗੁਰਦੁਆਰਾ ਸਾਹਿਬ ਵਿਖੇ ਆਨੰਦ ਕਾਰਜਾਂ ਦੀ ਰਸਮ ਹੈ। ਸੋ ਸੁਭਾਗੀ ਜੋੜੀ ਬੱਚਾ ਤੇ ਬੱਚੀ ਸਤਿਗੁਰੂ ਪਾਤਸ਼ਾਹ ਜੀ ਦੇ ਸਨਮੁਖ ਪਹੁੰਚ ਚੁੱਕੇ ਨੇ ਤੇ ਆਨੰਦ ਕਾਰਜਾਂ ਦੀ ਰਸਮ ਆਰੰਭ ਹੋਣ ਜਾ ਰਹੀ ਹੈ। ਤੇ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਗੁਰੂ ਚਰਨਾਂ ਵਿਖੇ ਜੋੜੀ ਦੇ ਭਲੇ ਦੀ ਅਰਦਾਸ ਕਰ ਰਹੇ ਨੇ ਤੇ ਆਨੰਦ ਕਾਰਜਾਂ ਦੀ ਰਸਮ ਆਰੰਭ ਹੋ ਰਹੀ ਹੈ। ਸੰਨੀ ਜੀ ਗੁਰੂ ਡੈਕੋਰੇਟਰਸ ਵਾਲੇ ਤੇ ਗੋਲੂ ਜੀ ਆਏ ਨੇ ਡੈਕੋਰੇਸ਼ਨ ਦੇ ਵਾਸਤੇ ਸਲਾਹ ਮਸ਼ਵਰਾ ਕਰਨ ਦੇ ਲਈ, ਤੇ ਕਿਉਂਕਿ ਬਾਬਾ ਸ਼੍ਰੀ ਚੰਦਰ ਜੀ ਦਾ ਸਮਾਗਮ ਆ ਰਿਹਾ ਹੈ, ਸੋ ਸਲਾਹ ਮਸ਼ਵਰਾ। ਪਾਠੀ ਸਿੰਘਾਂ ਲਈ ਗੁਰੂ ਕੇ ਲੰਗਰ ਸਤਨਾਮ ਕੌਰ ਜੀ ਲੈ ਕੇ ਦਿੱਲੀ ਤੋਂ ਆਈਆਂ ਨੇ ਸੰਗਤਾਂ। ਮੋਹਨ ਨੇ ਲਈ ਹੈ ਨਵੀਂ ਕਾਰ ਤੇ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਦਾ ਆਸ਼ੀਰਵਾਦ ਲੈਣ ਲਈ ਗੁਰੂ ਦਰਬਾਰ ਵਿਖੇ ਦਿੱਲੀ ਤੋਂ ਚੱਲ ਕੇ ਆਏ ਨੇ। ਮੋਹਨ ਅੱਜ ਕਹਿੰਦਾ ਤੁਹਾਨੂੰ ਪਾਰਟੀ ਦੇਣੀ ਹੈ ਤੇ ਲੈ ਕੇ ਚੱਲਿਆ ਸਾਨੂੰ ਨਾਲ ਬਾਹਰ ਪਾਰਟੀ ਦੇਣ ਵਾਸਤੇ।
ਨਹੀਂ ਨਹੀਂ, ਤੁਸੀਂ ਉਹ ਖਿੱਚ ਲੈਣੀ ਨਾ।
ਸਰਦਾਰ ਸੁਰਿੰਦਰਪਾਲ ਸਿੰਘ ਮਹਿੰਦਰੂ ਤੇ ਇਹਨਾਂ ਦੇ ਸੁਪੁੱਤਰ ਪ੍ਰਿੰਸ ਨੇ ਨਵੀਂ ਕੋਠੀ ਲਈ ਹੈ ਤੇ ਉਹਦੀ ਅਰਦਾਸ ਬੇਨਤੀ ਕਰਨ ਲਈ ਅੱਜ ਪਹੁੰਚੇ ਆ ਉਹਨਾਂ ਦੇ ਘਰ। ਬਾਬਾ ਸ਼੍ਰੀ ਚੰਦਰ ਜੀ ਸੁੱਖਾਂ ਦੀ ਹੰਢਾਵਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਗੁਰੂ ਘਰ ਵਿਖੇ ਬਾਬਾ ਸ਼੍ਰੀ ਚੰਦਰ ਜੀ ਦੀ ਕਿਰਪਾ ਸਦਕਾ ਆਨੰਦ ਕਾਰਜਾਂ ਦੀ ਰਸਮ ਹੈ। ਸੋ ਸੁਭਾਗ ਜੋੜੀ ਬੱਚਾ ਤੇ ਬੱਚੀ ਗੁਰੂ ਚਰਨਾਂ ਵਿਖੇ ਪੁੱਜੇ ਹਨ ਆਨੰਦ ਕਾਰਜਾਂ ਦੀ ਰਸਮ ਅਦਾ ਕਰਨ ਦੇ ਲਈ, ਤੇ ਜਥਾ ਵੀ ਸਾਡਾ ਤਿਆਰ ਹੈ ਨਾਲ ਆਨੰਦ ਕਾਰਜਾਂ ਦੀ ਰਸਮ ਦੇ ਲਈ, ਤੇ ਨਾਲ ਤਾਬਿਆ ਤੇ ਸੇਵਾ ਭਾਈ ਰਿੰਕੂ ਸਿੰਘ ਜੀ ਉਹ ਨਿਭਾ ਰਹੇ ਨੇ, ਉਹ ਵੀ ਪੁੱਜੇ ਹੋਏ ਨੇ ਆਨੰਦ ਕਾਰਜਾਂ ਦੀ ਰਸਮ ਅਦਾ ਕਰਨ ਦੇ ਲਈ। ਸੋ ਅੱਜ ਆਨੰਦ ਕਾਰਜਾਂ ਦੀ ਰਸਮ ਹੋਣੀ ਹੈ। ਗੁਰੂ ਚਰਨਾਂ ਵਿਖੇ ਬੱਚਾ ਤੇ ਬੱਚੀ ਮੱਥਾ ਟੇਕ ਰਹੇ ਨੇ, ਬੱਚਾ ਤੇ ਬੱਚੀ ਮੱਥਾ ਟੇਕ ਕੇ ਬੈਠ ਗਏ ਨੇ ਤੇ ਜੋ ਅਗਲੀ ਰਸਮ ਹੈ ਆਨੰਦ ਕਾਰਜਾਂ ਦੀ, ਕੀਰਤਨ ਦੀ ਆਰੰਭਤਾ ਹੈ ਤੇ ਨਾਲ ਹੀ ਆਨੰਦ ਕਾਰਜਾਂ ਦੀ ਰਸਮ ਆਰੰਭ ਹੋਣ ਜਾ ਰਹੀ ਹੈ।
ਮੱਥਾ ਟੇਕੋ, ਮੱਥਾ ਟੇਕੋ। ਕੋਈ ਨਹੀਂ, ਫਿਰ 2 ਮਿੰਟ ਪਕੜ, ਸੰਗਤ ਮੱਥਾ ਟੇਕ ਲਵੇ।
ਆਵਾਜ਼ ਉਹਦੀ ਵੀ ਨਹੀਂ ਆ।
ਡੰਡੋਤ ਬੰਦਨ ਅਨੇਕ ਬਾਰ, ਹੇ ਸਖੀ ਸਾਵਣ ਆਇਆ, ਹੇ ਸਖੀ ਸਾਵਣ ਆਇਆ, ਹੇ ਸਖੀ ਜਲ ਹਰ ਬਰਸਨ ਹਾਰ, ਜਲ ਹਰ ਬਰਸਨ ਹਾਰ, ਸਾਵਣ ਆਇਆ, ਹੇ ਸਖੀ ਸਾਵਣ ਆਇਆ, ਹੇ ਸਖੀ। ਨਾਨਕ ਸੁਖ ਸਵਣ ਸੁਹਾਗਣੀ, ਨਾਨਕ ਸੁਖ ਸਵਣ ਸੁਹਾਗਣੀ, ਨਾਨਕ ਸੁਖ ਸਵਣ ਸੁਹਾਗਣੀ, ਨਾਨਕ, ਨਾਨਕ ਸੁਖ ਸਵਣ ਸੁਹਾਗਣੀ, ਨਾਨਕ ਸੁਖ ਸਵਣ ਸੁਹਾਗਣੀ, ਜਿਨ ਸਹਿ ਨਾਲ ਪਿਆਰ, ਜਿਨ ਸਹਿ ਨਾਲ ਪਿਆਰ, ਜਿਨ ਸਹਿ ਨਾਲ ਪਿਆਰ।
ਸਰਦਾਰ ਸੁਰਿੰਦਰਪਾਲ ਸਿੰਘ ਜੀ ਮਹਿੰਦਰੂ ਤੇ ਇਹਨਾਂ ਦੇ ਸੁਪੁੱਤਰ ਪ੍ਰਿੰਸ ਜੀ ਨੇ ਨਵਾਂ ਮਕਾਨ ਲਿਆ ਹੈ, ਕੋਠੀ ਲਈ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ੁਕਰਾਨਾ ਕਰਦੇ ਹਾਂ, ਬਾਬਾ ਸ਼੍ਰੀ ਚੰਦਰ ਜੀ ਦਾ ਸ਼ੁਕਰਾਨਾ ਕਰਦੇ ਹਾਂ। ਅਰਦਾਸ ਬੇਨਤੀ ਕਰਨ ਦੇ ਲਈ ਬੁਲਾਇਆ ਸੀ ਤੇ ਗੁਰੂ ਚਰਨਾਂ ਵਿਖੇ ਅਰਦਾਸ ਕੀਤੀ, ਸਤਿਗੁਰੂ ਪਾਤਸ਼ਾਹ ਆਪਣੇ ਸੇਵਕਾਂ ਨੂੰ ਸੁੱਖ ਦੇ ਸਥਾਨ ਬਖਸ਼ਿਸ਼ ਕਰਨ। ਪਾਠੀ ਸਿੰਘਾਂ ਲਈ ਗੁਰੂ ਕਾ ਲੰਗਰ ਬੀਬੀ ਸਤਨਾਮ ਕੌਰ ਜੀ ਵੱਲੋਂ ਹਾਜ਼ਰ ਹੋਇਆ ਹੈ। ਸਤਿਗੁਰੂ ਪਾਤਸ਼ਾਹ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ ਜੀ।
ਸਤਿ ਸ਼੍ਰੀ ਅਕਾਲ। ਕੰਗ੍ਰੈਚੁਲੇਸ਼ਨ। ਪਾਰਟੀ ਹੋ ਗਈ ਡਿਊ।
ਨਹੀਂ, ਪਾਰਟੀ ਹੁਣੇ ਮਿਲੇਗੀ, ਡਿਊ ਕਿਉਂ ਹੋ ਗਈ?
ਅੱਛਾ, ਹੁਣੇ ਮਿਲੇਗੀ।
ਸਤਿ ਸ਼੍ਰੀ ਅਕਾਲ ਤੇ ਮੁਬਾਰਕਾਂ ਬਹੁਤ ਬਹੁਤ।
ਪਾਰਟੀ ਹੁਣ ਗੱਡੀ ਤੇ ਲੈ ਕੇ ਜਾਣਗੇ ਕਿਤੇ ਤੇ ਦੇਣਗੇ।
ਬਿਲਕੁਲ ਬਾਬਾ ਜੀ।
ਬਸ ਬਸ ਬਸ।
ਗੱਡੀ ਦੇ ਬਹੁਤ ਬਹੁਤ ਮੁਬਾਰਕਾਂ।
ਬੋਲੋ ਨਾ ਬੋਲੋ।
ਫੋਟੋ ਪਾਈਆਂ ਬਹੁਤ ਸੋਹਣੀ ਗੱਡੀ।
ਤੁਸੀਂ ਕਿੱਥੇ ਰਹਿੰਦੇ ਹੋ?
ਕਿਹੜੀ ਲਈ ਹੈ ਮੋਹਨ? ਵੈਨਿਊ।
ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਦਾ ਪ੍ਰਕਾਸ਼ ਪੁਰਬ ਦੀ ਖੁਸ਼ੀ ਅੰਦਰ ਡੈਕੋਰੇਸ਼ਨ ਵਾਸਤੇ ਗੁਰੂ ਡੈਕੋਰੇਟਰ ਸੰਨੀ ਤੇ ਗੋਲੂ ਜੀ ਆਏ ਨੇ ਤੇ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਦੇ ਪਾਵਨ ਪੁਰਬਾਂ ਦੇ ਸੰਪਟ ਪਾਠ ਜੋ 26 ਤਰੀਕ ਨੂੰ ਆਰੰਭ ਹੋਣੇ ਹਨ ਜੀ, ਉਹਨਾਂ ਦੀ ਖੁਸ਼ੀ ਵਿੱਚ ਡੈਕੋਰੇਸ਼ਨ ਜੋ ਸਜਾਵਟ ਕਰਨੀ ਹੈ, ਉਹਦੇ ਲਈ ਸਲਾਹ ਮਸ਼ਵਰਾ ਕਰਨ ਦੇ ਲਈ ਇਕੱਤਰ ਹੋਏ ਨੇ ਤੇ ਤਾਂ ਕਿ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਦਾ ਜੋ ਪ੍ਰਕਾਸ਼ ਪੁਰਬ ਹੈ ਤੇ ਸੋਹਣੀ ਸਜਾਵਟ ਕੀਤੀ ਜਾ ਸਕੇ ਤੇ ਬਾਬਾ ਜੀ ਦਾ ਦਰਬਾਰ ਸੁੰਦਰ ਸਜਾਇਆ ਜਾ ਸਕੇ, ਕਿਉਂਕਿ 26 ਤਰੀਕ ਤੋਂ, 26 ਅਗਸਤ ਤੋਂ ਬਾਬਾ ਸ਼੍ਰੀ ਚੰਦਰ ਜੀ ਦੇ ਪ੍ਰਕਾਸ਼ ਪੁਰਬ ਦੀ ਖੁਸ਼ੀ ਅੰਦਰ ਅਖੰਡ ਸੰਪਟ ਪਾਠ ਸਾਹਿਬ ਪ੍ਰਾਰੰਭ ਹੋ ਜਾਣੇ ਹਨ ਤੇ ਉਸ ਤੋਂ ਪਹਿਲਾਂ 24 ਤਰੀਕ ਤੋਂ ਜੋ ਸੇਵਾ ਹੈ ਗੁਰੂ ਦਰਬਾਰ ਦੀ ਹੋਣੀ ਹੈ, ਜਿਸ ਵਿੱਚ ਸਾਰੀਆਂ ਸੰਗਤਾਂ ਰਲ ਮਿਲ ਕਰਕੇ ਸਾਫ਼ ਸਫਾਈ ਕਰਦੀਆਂ ਨੇ ਤੇ ਉਸ ਤੋਂ ਉਪਰੰਤ ਜੋ ਸਜਾਵਟ ਹੈ ਉਹ ਕੀਤੀ ਜਾਂਦੀ ਹੈ। ਉਹ ਸਜਾਵਟ ਦੇ ਲਈ ਤੇ ਇਹਨਾਂ ਨੂੰ ਬੁਲਾਇਆ ਹੈ ਅੱਜ, ਤਾਂ ਕਿ ਜੋ ਸਲਾਹ ਮਸ਼ਵਰਾ ਹੈ ਉਹ ਕੀਤਾ ਜਾ ਸਕੇ ਕਿ ਸਜਾਵਟ ਕਿਵੇਂ ਤੇ ਕਿਸ ਤਰ੍ਹਾਂ ਕਰਨੀ ਹੈ।
25, 24 ਨੂੰ, 25 ਨੂੰ ਕਰਨਾ, 26 ਨੂੰ ਪ੍ਰਕਾਸ਼ ਕਰਨਾ ਜੀ ਤੇ ਅਖੰਡ ਸੰਪਟ ਪਾਠ ਸਾਹਿਬ ਤੇ ਤੁਸੀਂ 24, 25 ਨੂੰ ਆਪਣੀ ਸੈਟਿੰਗ ਕਰ ਲੈਣਾ।
ਦੇਖ ਲੈਣੇ ਜਿਵੇਂ 24 ਜਾਂ 25 ਜਿਵੇਂ।
ਠੀਕ ਹੈ ਜੀ। ਤੇ ਫਿਰ ਬਾਕੀ ਨੀਚੇ ਦਾ ਜਿਵੇਂ ਤੁਹਾਨੂੰ ਅੱਗੇ ਹਰ ਸਾਲ ਕਰਦੇ ਹੋ।
ਸਨੀ, ਸਨੀ।
ਬਾਹਰ ਮੈਂ ਕਿਹਾ ਨਵਾਂ ਲਗਾਣਾ, ਪੁਰਾਣਾ ਨਾ ਲਗਾਣਾ।
ਸੱਤ ਵਚਨ ਜੀ।
ਇਹ ਰਿਕਾਰਡਿੰਗ ਚ ਨਾ ਆਵੇ ਨਾ ਗੱਲ ਵਾਲੀ।
ਇਹ ਇੱਧਰ ਲਗਾਓ, ਇਹਨੂੰ ਉੱਧਰ ਲਗਾਓ।
ਮੋਹਨ ਨੇ ਲਈ ਹੈ ਨਵੀਂ ਕਾਰ, ਖੁਸ਼ੀ ਨੇ ਤੇ ਮੋਹਨ ਨੇ ਤੇ ਨਵੀਂ ਕਾਰ ਲੈ ਕੇ ਤੇ ਅੱਜ ਮੱਥਾ ਟੇਕਣ ਲਈ ਆਏ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਦੀ ਅਸੀਸ ਲੈਣ ਲਈ, ਦਰਬਾਰ 'ਚ ਹਾਜ਼ਰੀਆਂ ਭਰਨ ਵਾਸਤੇ।
ਹਾਂ, ਫਿਰ ਗੱਡੀ ਨਾਲ ਬੰਦ ਹੋ ਜਾਏਗੀ, ਨਾਲ ਚਾਰਜਿੰਗ ਵੀ ਹੋ ਜਾਏਗੀ ਨਾਲ। ਉਹ ਇਹ ਇੱਧਰ ਲਗਾਓ, ਇਹਨੂੰ ਉੱਧਰ ਲਗਾਓ। ਹਾਂ, ਫਿਰ ਗੱਡੀ ਨਾਲ ਬੰਦ ਹੋ ਜਾਏਗੀ, ਨਾਲ ਚਾਰਜਿੰਗ ਵੀ ਹੋ ਜਾਏਗੀ ਨਾਲ।
ਬਾਬਾ ਸ਼੍ਰੀ ਚੰਦਰ ਜੀ ਕਿਰਪਾ ਕਰਨ, ਆਪਣੇ ਬੱਚਿਆਂ ਨੂੰ ਇਹ ਦਾਤ ਜਿਹੜੀ ਦਿੱਤੀ ਹੈ, ਸਤਿਗੁਰੂ
ਉਹ ਹਰ ਮਹੀਨੇ ਜਾਂਦੇ ਹੋ ਕਿ ਹਰ ਹਫਤੇ?
ਨਹੀਂ, ਹਰ ਮਹੀਨੇ।
ਸੁੱਖਾਂ ਦੀ ਬਖਸ਼ਿਸ਼ ਕਰੇ। ਇਹਨਾਂ ਗੱਡੀਆਂ ਦੇ ਉੱਤੇ ਗੁਰੂ ਘਰਾਂ ਵਿੱਚ ਸੋਹਣੀਆਂ ਸੋਹਣੀਆਂ ਜਗ੍ਹਾ 'ਤੇ ਜਾ ਕੇ ਸਵਾਰੀਆਂ ਕਰਨ, ਦਰਸ਼ਨ ਮੇਲੇ ਕਰਨ ਤੇ ਸਦਾ ਆਪਣੇ ਨਾਮ ਬਾਣੀ ਨਾਲ ਸਤਿਗੁਰੂ ਪਾਤਸ਼ਾਹ ਜੋੜ ਕੇ ਰੱਖਣ ਜੀ। ਤੇ ਹੁਣ ਅਸੀਂ ਚੱਲੇ ਹਾਂ ਮੋਹਨ ਦੇ ਨਾਲ ਜੱਗੀ ਸਵੀਟਸ 'ਤੇ ਪਾਰਟੀ ਖਾਣ ਦੇ ਲਈ। ਮੋਹਨ ਕਹਿੰਦਾ ਪਾਰਟੀ ਦੇਣੀ ਹੈ ਤੁਹਾਨੂੰ, ਤੇ ਅਸੀਂ ਜੱਗੀ ਸਵੀਟਸ 'ਤੇ ਚੱਲੇ ਹਾਂ ਪਾਰਟੀ ਕਰਨ ਲਈ। ਥੋੜ੍ਹਾ ਬਹੁਤ ਕੁਛ ਹਲਕਾ ਫੁਲਕਾ ਹੀ ਖਾਇਆ ਜਾਏਗਾ, ਕਿਉਂਕਿ ਲੰਗਰ ਤਾਂ ਰੂਪਾ ਨੇ ਘਰ ਬਣਾਇਆ ਹੋਇਆ, ਪ੍ਰਸ਼ਾਦਾ ਤੇ ਘਰ ਤਿਆਰ ਹੈ। ਸੋ ਹੁਣ ਜੱਗੀ ਸਵੀਟਸ 'ਤੇ ਪਹੁੰਚੇ ਹਾਂ ਤੇ ਕੁਛ ਖਾ ਪੀ ਕੇ ਤੇ ਘਰ ਜਾ ਕੇ ਲੰਗਰ ਵੀ ਛਕਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।